ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਸਰਦੀਆਂ ਦੀ ਬਹੁਤ ਹੀ ਵਧੀਆ ਜਿਹੀ ਡਿਸ਼ ਲੈ ਕੇ ਆਏ ਹਾਂ। ਜਿਵੇਂ ਗਲਾ ਵਗੈਰਾ ਖਰਾਬ ਹੁੰਦਾ ਤੇ ਆਪਾਂ ਕੁਛ ਗਰਮ ਖਾਣ ਨੂੰ ਦਿਲ ਕਰਦਾ, ਅੱਜ ਆਪਾਂ ਖਸਖਸ ਵਾਲਾ ਦੁੱਧ ਬਣਾਵਾਂਗੇ, ਜਿਹਨੂੰ ਕਿ ਬਣਾਉਣਾ ਬਹੁਤ ਸੌਖਾ ਹੈ। ਇਸ ਦੇ ਲਈ ਆਪਾਂ ਡੇਢ ਕੁ ਚਮਚ ਖਸਖਸ ਦਾ ਲੈਣਾ, ਇੱਕ ਆਪਾਂ ਛੋਟੇ ਜਿਹੜੇ ਇਹਦੇ ਵਿੱਚ ਪਾ ਕੇ ਇਹਨੂੰ ਕੁੱਟ ਲੈਣਾ। ਇਹਦੇ ਵਿੱਚ ਸਿਰਫ ਇਹਨੂੰ ਦੋ ਤਿੰਨ ਮਿੰਟ ਆਪਾਂ ਦਰਫੜਾ ਜਿਹਾ ਕਰਨਾ, ਬਹੁਤ ਜ਼ਿਆਦਾ ਨਹੀਂ ਚਲਾਉਣਾ। ਇਸ ਤਰੀਕੇ ਨਾਲ ਇਹਨੂੰ ਥੋੜ੍ਹਾ ਥੋੜ੍ਹਾ ਆਪਾਂ ਲਗਾਤਾਰ ਬਣਾਉਂਦੇ ਜਾਣਾ। ਮੈਂ ਸਾਰੀ ਵੀਡੀਓ ਤੁਹਾਨੂੰ ਦਿਖਾ ਰਹੀ ਹਾਂ ਕਿਉਂਕਿ ਫਿਰ ਆਪਾਂ ਨੂੰ ਪੂਰਾ ਪ੍ਰੋਪਰ ਪਤਾ ਲੱਗਦਾ ਜਾਂਦਾ ਕਿ ਕਿਵੇਂ ਕਿਵੇਂ ਇਹਨੂੰ ਬਣਾਉਣਾ। ਜਦੋਂ ਆਪਾਂ ਨੂੰ ਜ਼ਿਆਦਾ ਕਫ ਵਗੈਰਾ ਹੁੰਦਾ ਨਾ, ਤੁਸੀਂ ਇਹਦੇ ਵਿੱਚ ਇਹਨੂੰ ਬਣਾ ਕੇ ਜ਼ਰੂਰ ਪੀਓ, ਤੁਹਾਡਾ ਗਲਾ ਇੱਕਦਮ ਸਹੀ ਹੋ ਜਾਊਗਾ। ਹੁਣ ਜਿਵੇਂ ਸਰਦੀ ਦਾ ਮੌਸਮ ਆ ਰਿਹਾ, ਰੋਜ਼ ਰਾਤ ਨੂੰ ਪੀਆ ਕਰੋ, ਵਧੀਆ ਆਪਣੇ ਲਈ ਬੈਟਰ ਹੁੰਦਾ ਇਹ। ਡੇਢ ਕੁ ਚਮਚ ਆਪਾਂ ਖਸਖਸ ਲਈ ਸੀ, ਉਹਨੂੰ ਚੰਗੀ ਤਰ੍ਹਾਂ ਇਸ ਤਰੀਕੇ ਦੇ ਨਾਲ ਆਪਾਂ ਜਿਹੜਾ ਕੁੱਟਦੇ ਜਾਣਾ। ਜਿੰਨਾ ਆਪਾਂ ਇਹਨੂੰ ਪ੍ਰੈਸ਼ਰ ਪਾ ਕੇ ਇਸ ਤਰੀਕੇ ਦੇ ਨਾਲ ਚਲਾਵਾਂਗੇ ਨਾ, ਉਨੀ ਵਧੀਆ ਆਪਣੀ ਖਸਖਸ ਕੁੱਟੂਗੀ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮੈਂ ਇਹਨੂੰ ਕੁੱਟ ਰਹੀ ਹਾਂ। ਦੋ ਮਿੰਟ ਇਸ ਤਰੀਕੇ ਨਾਲ ਚਲਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਸਟੈਂਡ 'ਤੇ ਰੱਖ ਕੇ ਅਤੇ ਵੇਲਣ ਦੀ ਮਦਦ ਨਾਲ ਹਲਕਾ ਹਲਕਾ ਵੇਲਣਾ, ਸਿਰਫ ਇੱਕ ਅੱਧਾ ਮਿੰਟ ਇਸ ਤਰੀਕੇ ਚਲਾਉਣਾ ਇਹਨੂੰ, ਕਿਉਂਕਿ ਉਸ ਤਰੀਕੇ ਦੇ ਨਾਲ ਵੀ ਆਪਣੀ ਜਿਹੜੀ ਕ੍ਰਸ਼ ਹੁੰਦੀ ਹੈ ਅਤੇ ਇਹਦੇ ਨਾਲ ਉਸ ਤੋਂ ਵੀ ਜ਼ਿਆਦਾ ਵਧੀਆ ਹੁੰਦੀ ਹੈ। ਤੁਹਾਨੂੰ ਜਿਹੜਾ ਵੀ ਤਰੀਕਾ ਸਹੀ ਲੱਗੇ ਤੁਸੀਂ ਦੋਨਾਂ 'ਚੋਂ ਇੱਕ ਟਰਾਈ ਕਰ ਸਕਦੇ ਹੋ, ਚਾਹੇ ਤੁਸੀਂ ਦੋਨਾਂ ਤਰੀਕਿਆਂ ਦੇ ਨਾਲ ਟਰਾਈ ਕਰ ਲਓ। ਜਿੰਨੀ ਆਪਾਂ ਕੁੱਟਾਂਗੇ ਨਾ, ਉਨਾ ਹੀ ਇਹਦਾ ਅਸਰ ਜ਼ਿਆਦਾ ਹੁੰਦਾ। ਸੋ ਮੈਂ ਤੁਹਾਨੂੰ ਦੋਨੇ ਤਰੀਕੇ ਦਿਖਾਤੇ ਆ, ਜਿਵੇਂ ਤੁਹਾਡਾ ਦਿਲ ਕਰੇ ਤੁਸੀਂ ਕਰ ਸਕਦੇ ਹੋ। ਡੇਢ ਕੱਪ ਆਪਾਂ ਦੁੱਧ ਲੈਣਾ। ਦੁੱਧ ਨੂੰ ਹੁਣ ਚੰਗੀ ਤਰ੍ਹਾਂ ਆਪਾਂ ਜਿਹੜਾ ਗਰਮ ਹੋਣ ਦੇਵਾਂਗੇ। ਹਲਕਾ ਜਿਹਾ ਇਹਨੂੰ ਦੋ ਤਿੰਨ ਮਿੰਟ ਤੱਕ ਗਰਮ ਹੋਣ ਦੇਣਾ। ਦੋ ਤਿੰਨ ਮਿੰਟ ਬਾਅਦ ਇਹਦੇ ਵਿੱਚ ਆਪਾਂ ਜਿਹੜੀ ਹੈ ਖਸਖਸ ਐਡ ਕਰਨੀ ਹੈ। ਖਸਖਸ ਐਡ ਕਰਕੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਅਤੇ ਇਹਨੂੰ ਉਬਾਲ ਆਉਣ ਤੱਕ ਪਕਾਉਣਾ ਆਪਾਂ। ਤੁਸੀਂ ਸਾਰੀ ਵੀਡੀਓ ਨੂੰ ਦੇਖਿਓ ਕਿ ਇਹਨੂੰ ਕਿਵੇਂ ਕਿਵੇਂ ਪਕਾਉਣਾ ਹੈ ਆਪਾਂ, ਕਿੰਨਾ ਟਾਈਮ ਪਕਾਉਣਾ। ਵਿੱਚੋਂ ਵਿੱਚ ਇਸ ਤਰੀਕੇ ਨੂੰ ਚਲਾਉਂਦੇ ਜਾਣਾ। ਜੇ ਆਪਾਂ ਇਹਨੂੰ ਚਲਾਵਾਂਗੇ ਨਹੀਂ ਨਾ ਤਾਂ ਇਹ ਨੀਚੇ ਬੈਠ ਜਾਊਗੀ। ਸੋ ਚਲਾਉਂਦੇ ਹੋਏ ਇਹਨੂੰ ਪਕਾਉਣਾ ਹੈ ਆਪਾਂ।
ਡੇਢ ਕੱਪ ਦੁੱਧ ਦੇ ਵਿੱਚ ਆਪਾਂ ਡੇਢ ਚਮਚ ਖਸਖਸ ਐਡ ਕੀਤਾ। ਤੁਸੀਂ ਦੇਖ ਸਕਦੇ ਹੋ ਇਹਦੇ 'ਚ ਉਬਾਲ ਆਉਣੇ ਸ਼ੁਰੂ ਹੋ ਗਏ ਨੇ। ਜਦੋਂ ਇਹਦੇ ਵਿੱਚ ਇਸ ਤਰ੍ਹਾਂ ਉਬਾਲ ਆਉਣੇ ਸ਼ੁਰੂ ਹੋ ਜਾਂਦੇ ਨੇ ਤਾਂ ਨੀਚੇ ਕਾਫੀ ਜ਼ਿਆਦਾ ਲੱਗਣੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਨੂੰ ਇਸ ਤਰੀਕੇ ਚਲਾਉਂਦੇ ਜਾਣਾ ਹੈ ਆਪਾਂ। ਤੇ ਡੇਢ ਕੱਪ ਤੋਂ ਜਦੋਂ ਪੌਣਾ ਕੁ ਕੱਪ ਰਹਿ ਜੇ, ਇੱਕ ਕੱਪ ਤੋਂ ਵੀ ਥੋੜ੍ਹਾ ਜਿਹਾ, ਓਨਾ ਟਾਈਮ ਤੱਕ ਇਹਨੂੰ ਪਕਾਉਣਾ ਹੈ ਆਪਾਂ। ਅੱਧੇ ਤੋਂ ਥੋੜ੍ਹਾ ਜਿਹਾ ਵੱਧ ਕੱਪ ਹੋਵੇ, ਮਤਲਬ ਪੌਣਾ ਕੁ ਕੱਪ ਇਹਨੂੰ ਰੱਖਣਾ, ਅੱਧਾ ਕੱਪ ਆਪਾਂ ਇਸ ਤਰੀਕੇ ਨਾਲ ਪਕਾ ਲੈਣਾ ਇਹਨੂੰ ਉਬਾਲੇ ਦਵਾ ਕੇ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਇਹਦੇ 'ਚ ਉਬਾਲ ਆ ਰਹੇ ਨੇ। ਹਜੇ ਆਪਾਂ ਇਹਦੇ ਵਿੱਚ ਸ਼ੂਗਰ ਐਡ ਨਹੀਂ ਕਰਨੀ, ਹਜੇ ਇਹਨੂੰ ਇਸ ਤਰੀਕੇ ਪਕਾਉਣਾ। ਬਿਲਕੁਲ ਲਾਸਟ 'ਤੇ ਦੋ ਤਿੰਨ ਮਿੰਟ ਪਹਿਲਾਂ ਇਹਦੇ ਵਿੱਚ ਸ਼ੂਗਰ ਐਡ ਕਰਾਂਗੇ। ਡੇਢ ਚਮਚ ਦੇ ਵਿੱਚ ਮੈਂ ਇੱਕ ਤੋਂ ਦੋ ਚਮਚ ਜਿਹੜੇ ਨੇ ਸ਼ੂਗਰ ਐਡ ਕੀਤੀ ਹੈ। ਡੇਢ ਕੁ ਚਮਚ ਮੈਂ ਐਡ ਕੀਤੀ ਹੈ ਕਿਉਂਕਿ ਮੈਂ ਥੋੜ੍ਹਾ ਜਿਹਾ ਵੱਧ ਹੀ ਮਿੱਠਾ ਖਾਂਦੇ ਨੇ। ਤੁਸੀਂ ਜਿਸ ਤਰੀਕੇ ਨਾਲ ਖਾਂਦੇ ਹੋ, ਜੇ ਤੁਸੀਂ ਇਸ ਤੋਂ ਵੀ ਘੱਟ ਖਾਂਦੇ ਹੋ ਤਾਂ ਤੁਸੀਂ ਅੱਧਾ ਕੁ ਚਮਚ ਵੀ ਐਡ ਕਰ ਸਕਦੇ ਹੋ, ਜਿੰਨਾ ਤੁਹਾਨੂੰ ਪਸੰਦ ਆ। ਹੁਣ ਤੁਸੀਂ ਦੇਖ ਸਕਦੇ ਹੋ ਕਾਫੀ ਕੁਆਂਟਿਟੀ ਇਹਦੀ ਜਿਹੜੀ ਘੱਟ ਗਈ ਆ। ਬਾਉਲ 'ਚ ਪਾ ਕੇ ਤੁਸੀਂ ਇਹਨੂੰ ਇੰਜੋਏ ਕਰੋ ਅਤੇ ਆਪਣੇ ਬੱਚਿਆਂ ਨੂੰ ਵੀ ਦਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।